ਰਾਤ ਨੂੰ ਬੈਠੋ, ਤਿਆਰ ਰਹੋ, ਇਹ ਅਟੈਕ ਕਰਨਗੇ, ਆ ਜਾਓ। ਅਸੀਂ ਵੀ ਇਸ ਤਰ੍ਹਾਂ ਦੀ ਤਿਆਰੀ ਕਰਨਾ ਜਾਣਦੇ ਹਾਂ, ਸਾਨੂੰ ਆਉਂਦੇ ਨੇ ਦਾਅ ਸਾਰੇ। ਫਿਰ ਜਿੰਨੇ ਆਪਾਂ ਹੋਵਾਂਗੇ ਲਾਸ਼ਾਂ ਦੇ ਉੱਤੋਂ ਦੀ ਲੰਘ ਜਾਣ ਬਾਈ, ਚਾਹੇ ਸਾਰੇ punjab ਦੀਆਂ ਜ਼ਮੀਨਾਂ ਦੱਬ ਲੈਣ, ਫਿਰ ਦੱਬ ਲੈਣ ਫਿਰ ਜ਼ਮੀਨਾਂ। ਜਿਨ੍ਹਾਂ ਨੂੰ ਜ਼ਿਆਦਾ ਜਿਉਣ ਦਾ ਸ਼ੌਂਕ ਹੈ ਬਾਈ, ਉਹ ਮੌਜ ਨਾਲ ਖਿਸਕ ਜਿਓ, ਕੋਈ ਡਿੱਕਾ ਨਹੀਂ। ਕੱਲ੍ਹ ਵਾਂਗੂ ਖੜੇ ਹੋ ਤੇ ਕੰਧ ਵਾਂਗੂ ਖੜੇ ਹੋ। ਜਿਵੇਂ ਕੱਲ ਲੜਿਓ, ਇਹ ਲੜਨ ਦਾ ਤਰੀਕਾ ਹੈ ਤੇ ਕੰਧ ਵਾਂਗੂ ਖੜਨਾ ਤੁਹਾਡਾ ਇੱਕ ਸਲੀਕਾ ਹੈ। ਅਸੀਂ ਕਿਸੇ ਤੇ ਵਾਰ ਨਹੀਂ ਕਰਦੇ, ਅਸੀਂ ਤਾਂ ਰੋਟੀ ਤੋਂ ਮੁਹਤਾਜ ਹਾਂ। ਅਸੀਂ ਤਾਂ ਆਪਦੇ ਬੱਚਿਆਂ ਵਾਸਤੇ ਰੋਜ਼ ਰੋਜ਼ ਦੀ ਰੋਟੀ ਮੰਗਦੇ ਹਾਂ। ਜਿਹੜੀਆਂ ਪਾਲਿਸੀਆਂ ਨੂੰ ਤੁਸੀਂ ਵਿਕਾਸ ਕਹਿੰਦੇ ਹੋ, ਇਹਨਾਂ ਨੇ ਸਾਡਾ ਭੱਠਾ ਬਿਠਾਤਾ, ਸਾਤੋਂ ਸਾਰਾ ਕੁਝ ਖੋਹ ਕੇ ਲੈ ਗਏ ਤੁਸੀਂ। ਤੁਹਾਡੇ ਇਸ ਮਾਡਲ ਨੇ ਪਾਣੀ ਖੋਹ ਲਿਆ ਜਿਹਨੂੰ ਅਸੀਂ ਪਿਤਾ ਕਹਿੰਦੇ ਆ। ਤੁਹਾਡੇ ਇਸ ਮਾਡਲ ਨੇ ਸਾਡੇ ਬੱਚਿਆਂ ਦਾ ਦੁੱਧ ਖੋਹ ਲਿਆ ਜਿਹਨੂੰ ਤੁਸੀਂ ਵਿਕਾਸ ਕਹਿੰਦੇ ਹੋ। ਤੁਹਾਡੇ ਇਸ ਰੁਜ਼ਗਾਰ ਦੇ ਮਾਡਲ ਨੇ ਸਾਡੇ ਬੱਚਿਆਂ ਦਾ ਰੁਜ਼ਗਾਰ ਖੋਹ ਲਿਆ, ਜਿਹਦੇ ਨਾਲ ਸਾਡੇ ਬੱਚੇ ਵੀ ਖੁੰਝ ਕੇ ਬਾਹਰਲੇ ਦੇਸ਼ ਚਲੇ ਗਏ। ਤੇ ਸਾਡੇ ਕੋਲ ਰਹਿ ਕੀ ਗਿਆ? ਪਿਓ ਖੋਹ ਲਿਆ, ਪੁੱਤ ਖੋਹ ਲਿਆ, ਦੁੱਧ ਖੋਹ ਲਿਆ, ਹੁਣ ਮਾਂ ਨੂੰ ਖੋਹਣ ਦੀ ਤਿਆਰੀ ਹੈ ਬਈ। ਮਾਂ ਜਾਣ ਵਾਲੀ ਹੈ। Punjab ਦੇ ਜਾਇਓ, ਇੱਥੇ ਪਟਾ ਲਿਖਿਆ ਕੇ ਕੋਈ ਨਹੀਂ ਆਇਆ ਕਿ ਕਿੰਨਾ ਚਿਰ ਜਿਉਣਾ, ਕਿੰਨਾ ਚਿਰ ਰਹਿਣਾ, ਜ਼ਿੰਦਗੀ 'ਚ ਲਿਖਾ ਕੇ ਨਹੀਂ ਕੋਈ ਆਇਆ। ਜ਼ਿੰਦਗੀ ਉਹੀ ਹੈ ਜਿਹੜੀ ਅਣਖਾਂ ਤੇ ਗੈਰਤਾਂ ਨਾਲ ਜਿਉਈ ਜਾਵੇ। ਇਸ ਕਰਕੇ ਸਰਕਾਰ ਨੂੰ ਕਨਵੇ ਕਰਦੇ ਆ, ਪ੍ਰਸ਼ਾਸਨ ਨੂੰ ਕਨਵੇ ਕਰਦੇ ਆ ਕਿ ਇਹ ਭੁਲੇਖਾ ਨਾ ਪਾ ਲਿਓ ਕਿ ਲਾਸ਼ਾਂ ਦੇ ਢੇਰਾਂ ਦੇ ਉੱਤੋਂ ਦੀ ਤੁਰਨਾ ਪੈਣਾ ਤੁਹਾਨੂੰ। ਜੇ ਭੁਲੇਖਾ ਤੁਹਾਨੂੰ, ਭੱਜਣ ਵਾਲੇ ਅਸੀਂ ਨਹੀਂ, ਤੁਸੀਂ ਸਾਡੀਆਂ ਲਾਸ਼ਾਂ ਗਿਣ ਲਓ ਜਿੰਨੀਆਂ ਗਿਣਨੀਆਂ ਨੇ। ਇਸ ਭੁਲੇਖੇ 'ਚ ਕਿਤੇ ਕਪਾਹ ਨਾ ਖਾ ਜਾਓ ਬਈ। ਤੁਹਾਡੇ ਵਾਸਤੇ ਸੁਨੇਹਾ ਹੈ ਕਿ ਮਾਨਸਿਕ ਤੌਰ ਤੇ ਹੁਣੇ ਤਿਆਰ ਕਰੋ। ਅੱਜ ਦੀ ਰਾਤ ਵੀ ਚੈਲੰਜ ਦੀ ਰਾਤ ਹੈ, ਰਾਤ ਦੀ ਰਾਤ ਵਾਂਗੂ।
ਲਾ ਦੋ ਮਗਰ ਸੁਨੇਹੇ ਕਿ ਮੱਝ ਨਹੀਂ ਮਿਲਦੀ ਨਾ ਮਿਲੇ, ਜਿਹੜਾ ਕੰਮ ਨਹੀਂ ਬਣਨਾ ਨਾ ਬਣੇ। ਆਪਾਂ ਜਿੰਨੇ ਇੱਥੇ ਹੈਗੇ ਆ ਬਹੁਤ ਆ, ਮਗਰਲੀਆਂ ਫੋਰਸਾਂ ਵਾਸਤੇ ਪ੍ਰਬੰਧ ਕਰ ਲਾਂਗੇ, ਪਰਵਾਹ ਨਾ ਕਰੋ। ਕਿਉਂਕਿ ਲੜਾਈ ਰੋਟੀ ਦੀ ਆ ਬਾਈ, ਰੋਟੀ ਦੀ ਲੜਾਈ। ਇਹ ਰੋਟੀ ਦੀ ਉਹ ਲੜਾਈ ਹੈ ਜਿਹਦੇ ਪਿੱਛੇ ਭਰਾ ਦਾ ਕਤਲ ਕਰ ਦਿੰਦੇ ਹੋ ਤੁਸੀਂ ਬਾਈ। ਇਤਿਹਾਸ ਪੜ੍ਹ ਕੇ ਦੇਖ ਲਓ, ਜਦੋਂ ਜ਼ਮੀਨਾਂ ਦੀ ਗੱਲ ਚੱਲਦੀ ਹੈ ਸਰਕਾਰ ਅੱਡੀਆਂ ਭਾਰ ਖੜੀ ਹੋ ਜਾਂਦੀ ਹੈ। ਜਦੋਂ ਕਿਸੇ ਮਜਲੂਮਾਂ ਨੇ ਆਪਣੀ ਰੋਟੀ ਵਾਸਤੇ ਜ਼ਮੀਨਾਂ ਮੰਗੀਆਂ ਨੇ ਤਾਂ ਜ਼ਗੀਰਦਾਰਾਂ ਦੇ ਪੱਖ ਦੇ ਵਿੱਚ ਸਰਕਾਰ ਇੱਕ ਮਿੰਟ ਦੇ ਵਿੱਚ ਆ ਜਾਂਦੀ ਹੈ। ਜਦੋਂ ਸਾਡੀਆਂ ਜ਼ਮੀਨਾਂ ਕਾਰਪੋਰੇਟ ਖੋਹਣ ਵਾਸਤੇ ਆਉਂਦੇ ਨੇ ਤਾਂ ਸਰਕਾਰ ਕਾਰਪੋਰੇਟ ਵਾਲੇ ਪੱਖ 'ਚ ਖੜੀ ਹੁੰਦੀ ਹੈ, ਬੜੇ ਸਰਮਾਏਦਾਰਾਂ ਦੇ ਪੱਖ 'ਚ ਖੜੀ ਹੁੰਦੀ ਹੈ। ਇਸ ਕਰਕੇ ਆਪਣੇ ਵਾਸਤੇ ਸਵਾਲ ਰੋਟੀ ਦਾ ਬਾਈ, ਇਹਨਾਂ ਦਾ ਸਵਾਲ ਕੁਰਸੀ ਦਾ, ਇਹਨਾਂ ਦਾ ਸਵਾਲ ਉਹ ਤੋਂ ਲੈਣ ਵਾਲੇ ਫੰਡਾਂ ਦਾ, ਇਹਨਾਂ ਦਾ ਸਵਾਲ ਅਯਾਸ਼ੀ ਕਰਨ ਵਾਸਤੇ ਜੁਟੇ ਸਰਮਾਏ ਦਾ। ਲੜਾਈ ਨੀਤੀ ਦੀ ਹੈ, ਲੜਾਈ ਪਾਲਿਸੀ ਦੀ ਹੈ। ਜਿਹੜੀ ਗੱਲ ਨੂੰ ਇਹ ਵਿਕਾਸ ਕਹਿੰਦੇ ਨੇ, ਸਾਡਾ ਵਿਨਾਸ਼ ਹੈ ਉਹ। ਇਸ ਕਰਕੇ ਭੈਣੋ ਤੇ ਭਰਾਵੋ, ਤੁਹਾਡੇ ਵਾਸਤੇ ਤਿਆਰ ਬਰ ਤਿਆਰ ਹੋਣ ਦੀ ਗੱਲ ਹੈ। ਅੱਜ ਮੋਰਚਾ ਚੱਲਦਾ ਹੈ, ਸ਼ਾਮ ਤੱਕ ਇੱਥੇ ਸਟੇਜ ਚੱਲਣੀ ਹੈ, ਅਗਲਾ ਪ੍ਰੋਗਰਾਮ ਸਟੇਜ ਤੋਂ ਤੁਹਾਡੇ ਕੋਲੇ ਆ ਜਾਣਾ ਹੈ। ਗੱਲਬਾਤ ਦੇ ਵਿੱਚੋਂ ਨਿਕਲਣ ਦੀ ਕੋਈ ਗੱਲ ਦੀ ਨਵੀਂ ਗੱਲ ਆਵੇ ਕੋਈ ਸੰਭਾਵਨਾ ਲੱਗਦੀ ਨਹੀਂ, ਕਿਉਂਕਿ ਪ੍ਰਸ਼ਾਸਨ ਦਾ ਜਿਸ ਤਰ੍ਹਾਂ ਦਾ ਰਵੱਈਆ ਦਿਖਦਾ ਹੈ ਕਿ ਡੀਜੀਪੀ ਨੇ ਹੁਕਮ ਦੇਤਾ, ਐਸਐਸਪੀਆਂ ਨੂੰ ਪਤਾ ਹੀ ਨਹੀਂ ਹੈ ਵੀ ਮੇਰੇ ਥਾਣੇ 'ਚ ਕਿੰਨੇ ਬੰਦੇ ਨੇ। ਕੱਲੇ ਸਾਡੀ ਐਸਐਸਪੀ ਨਾਲ ਗੱਲ ਕਰਾਉਣਗੇ। ਇੱਕ punjab ਦਾ ਡੀਜੀਪੀ ਹੁਕਮ ਘੱਲਦਾ ਹੈ ਕਿ punjab ਦੇ ਸਾਰੇ ਐਸਪੀ ਨੂੰ ਹਦਾਇਤ ਹੈ ਕਿ ਜਿੰਨੇ ਕਿਸਾਨ ਐਜੀਟੇਸ਼ਨ 'ਚ ਜਾ ਰਹੇ ਨੇ, ਜੇ ਕੋਈ ਵੀ ਬੰਦਾ ਥਾਣੇ 'ਚ ਬੰਦ ਹੈ ਉਹਨੂੰ ਰਿਹਾ ਕਰ ਦਿੱਤਾ ਜਾਵੇ। ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ 15 ਮਿੰਟ ਤੋਂ ਵੱਧ ਕਿਸੇ ਥਾਣੇ ਦੇ ਵਿੱਚ ਇਸ ਗੱਲ ਤੇ ਅਮਲ ਨਾ ਹੋਵੇ। ਪਰ ਗੱਲਾਂ ਕਰਦੇ ਕੁਛ ਨੇ, ਅਮਲੀ ਰੂਪ ਦੇ ਵਿੱਚ ਕੁਛ ਹੋਰ ਨੇ। ਇਸ ਕਰਕੇ ਸ਼ੰਕੇ ਖੜੇ ਹੁੰਦੇ ਆ ਕਿ ਇਹ ਸਰਕਾਰ ਬਦਨੀਤੀ ਤੇ ਆਈ ਹੋਈ ਹੈ। ਆ ਜਾਵੇ ਬਦਨੀਤੀ ਤੇ, ਇਹ ਦਿਨਾਂ ਨੇ ਅੱਜ ਨਹੀਂ ਤੇ ਕੱਲ ਇਹਨਾਂ ਨੇ ਭਰਾਵੋ ਆਉਣਾ, ਕਿਉਂਕਿ ਆਹ ਇੱਕ ਟੁਕੜਾ ਹੈ ਜਿਹੜੀ ਜ਼ਮੀਨ ਦਾ ਟੁਕੜਾ ਜਿਹਤੋਂ ਸੜਕ ਨਿਕਲਣੀ ਹੈ। ਇਹ ਕਈ ਟੁਕੜੇ ਨੇ। ਸਰਕਾਰ ਪ੍ਰਚਾਰ ਕਰ ਰਹੀ ਹੈ ਕਿ ਭਾਰਤ ਮਾਲਾ ਪ੍ਰੋਜੈਕਟ ਦਾ ਰੌਲਾ ਯਾਰ ਕਿਤੇ ਨਹੀਂ ਪਿਆ। ਅਸੀਂ ਕਹਿੰਦੇ ਵੀ ਭਾਰਤ ਮਾਲਾ ਪ੍ਰੋਜੈਕਟ ਕੱਲਾ ਇਹ ਨਹੀਂ ਵੀ ਆ ਪਥਰਿਆਲੇ ਤੋਂ ਲੈ ਕੇ ਦੋਨੇ ਤੇ ਸ਼ੇਰਗੜ੍ਹ ਨੂੰ ਜਿਹੜੀ ਸੜਕ ਨਿਕਲਦੀ ਆ, ਇੰਨੇ ਕੁ ਦਾ ਰੌਲਾ ਹੈ। 8,500 ਕਿਲੋਮੀਟਰ ਸੜਕਾਂ ਕੱਢਣੀਆਂ ਨੇ ਤੁਸੀਂ। 12 ਸੜਕਾਂ ਦਾ ਕੰਟਰੈਕਟ ਹੈ ਕੱਲੇ ਅਡਾਨੀ ਦਾ। 31 ਕਰੋੜ ਰੁਪਈਆ ਲੱਗਦਾ 1 ਕਿਲੋਮੀਟਰ ਦੇ ਕੰਟਰੈਕਟ ਤੇ। ਜੇ ਕਿਲੋਮੀਟਰ ਸੜਕ ਬਣਾਉਣੀ ਹੋਵੇ ਤਾਂ ਵੱਧ ਤੋਂ ਵੱਧ 18 ਕਰੋੜ ਰੁਪਈਏ ਦੇ ਵਿੱਚ 1 ਕਿਲੋਮੀਟਰ ਸੜਕ ਤੇ ਖਰਚ ਹੁੰਦਾ ਹੈ। ਤਾਂ ਜਿਹੜਾ 31 ਕਰੋੜ ਕੰਟਰੈਕਟ ਦਾ ਤੁਸੀਂ ਇਹਨਾਂ ਨੂੰ ਦਿੱਤਾ ਹੈ, ਦੱਸ ਸਕਦੇ ਹੋ ਵੀ ਇਹ ਕਿਹੜੇ ਖਜ਼ਾਨੇ ਚੋਂ ਕਿੱਥੋਂ ਦਿੱਤਾ ਤੁਸੀਂ? ਇਸ ਕਰਕੇ ਸਰਕਾਰ ਲਟੇਰਿਆਂ ਨਾਲ ਰਲੀ ਹੋਈ ਹੈ, ਉਹਨਾਂ ਦੇ ਪੱਖ ਪੂਰਨ ਆਈ ਹੋਈ ਹੈ। ਇਹਨਾਂ ਨੇ ਇਹਨਾਂ ਸੜਕਾਂ ਨਾਲ 7 ਡੈਂਪ ਜਿਨ੍ਹਾਂ ਨੂੰ ਕਹਿੰਦੇ ਆ, 7 ਡੈਂਪ ਬਣਾਉਣੇ ਆ punjab ਦੇ ਵਿੱਚ। ਇੱਕ ਡੈਂਪ ਦੇ ਵਿੱਚ 1000 ਏਕੜ ਜ਼ਮੀਨ, ਘੱਟੋ ਘੱਟ 1000 ਏਕੜ ਜ਼ਮੀਨ ਹੋਊਗੀ। ਉਹ ਜਿਵੇਂ ਰਾਜਪੁਰੇ ਸਾਈਡ ਇੱਕ ਬਣ ਸਕਦਾ ਹੈ, ਇਧਰ ਬਠਿੰਡੇ ਇੱਕ ਬਣ ਸਕਦਾ ਹੈ। ਇਸ ਤਰ੍ਹਾਂ punjab ਦੇ ਵਿੱਚ 7 ਥਾਵਾਂ ਤੇ 7 ਡੰਪ ਬਣਨੇ ਆ। ਉਹ ਡੰਪਾਂ ਦੇ ਵਿੱਚ ਬੰਦਰਗਾਹਾਂ ਤੋਂ ਆਉਂਦਾ ਸਾਰਾ ਸਮਾਨ ਇੱਥੇ ਆ ਕੇ ਉਹ ਡੰਪਾਂ 'ਚ ਵਿਕਿਆ, ਜਿਵੇਂ ਕੋਰੀਡੋਰ ਕਹਿੰਦੇ ਹੁੰਦੇ ਸੀ ਆਪਾਂ, ਜਿਨ੍ਹਾਂ ਨੂੰ ਨਵੇਂ ਆਰਥਿਕ ਜ਼ੋਨ ਕਹਿੰਦੇ ਹੁੰਦੇ ਸੀ ਆਪਾਂ। ਉੱਥੇ ਸਮਾਨ ਲਿਆ ਕੇ ਕੰਮ ਕਰਨਾ, ਉੱਥੋਂ ਮਾਲ ਸਪਲਾਈ ਕਰਨਾ ਵਿਦੇਸ਼ਾਂ ਵਾਲਾ। ਜਿਵੇਂ ਅੰਗਰੇਜ਼ਾਂ ਨੇ ਰੇਲਾਂ ਚਲਾਈਆਂ ਸੀ, ਉਦੋਂ ਲਾਈਨਾਂ ਨੂੰ ਵੀ ਵਿਕਾਸ ਕਿਹਾ ਸੀ ਉਹਨਾਂ ਨੇ। ਇਸ ਕਰਕੇ ਸੜਕਾਂ ਨੂੰ ਵੀ ਵਿਕਾਸ ਕਹਿੰਦੇ ਨੇ, ਨਹਿਰਾਂ ਨੂੰ ਵੀ ਉਹਨਾਂ ਨੇ ਵਿਕਾਸ ਕਿਹਾ ਸੀ। ਅਸਲ ਇਹ ਦੋਨੇ ਗੱਲਾਂ ਲੋੜਾਂ ਉਹਨਾਂ ਦੀਆਂ ਨੇ ਜਿਨ੍ਹਾਂ ਨੂੰ ਵਿਕਾਸ ਦੇ ਨਾਂ ਤੇ ਸਾਨੂੰ ਗੁੰਮਰਾਹ ਕਰਦੇ ਨੇ। ਸੋਨੂੰ ਕਹਿ ਰਹੇ ਨੇ ਕਿ ਇਹ ਵਿਕਾਸ ਕਰ ਰਹੇ ਹਾਂ ਅਸੀਂ, ਇੱਥੇ ਵੱਡੀਆਂ ਵੱਡੀਆਂ ਕੰਪਨੀਆਂ ਆਉਣਗੀਆਂ, ਇੱਥੇ ਸਰਮਾਏਦਾਰ ਕੰਪਨੀਆਂ ਆ ਕੇ ਤੁਹਾਨੂੰ ਰੁਜ਼ਗਾਰ ਦੇਣਗੀਆਂ। ਇਹ ਭਗਵੰਤ ਮਾਨ ਦੀ ਸਰਕਾਰ ਸਰੇਆਮ ਰੱਟ ਲਾਉਂਦੀ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ ਮਾਨ ਸਾਹਿਬ ਦੀ ਸਰਕਾਰ ਨੂੰ ਕਿ punjab ਦੇ ਵਿੱਚ 2 ਲੱਖ ਛੋਟੇ ਤੇ ਵੱਡੇ ਕਾਰਖਾਨੇ ਨੇ। ਉਹ 2 ਲੱਖ ਕਾਰਖਾਨਿਆਂ ਦੇ ਵਿੱਚ 12 ਲੱਖ ਮਜ਼ਦੂਰ ਕੰਮ ਕਰਦਾ ਹੈ, ਜਿਹਦੇ ਚ ਗੋਬਿੰਦਗੜ੍ਹ ਦੀ ਸਟੀਲ ਮੰਡੀ ਵੀ ਆਉਂਦੀ ਹੈ, ਲੋਹਾ ਮੰਡੀ। ਉਹ 12 ਲੱਖ ਰੁਜ਼ਗਾਰ ਦੇਣ ਵਾਲੇ 2 ਲੱਖ ਇੰਡਸਟਰੀਆਂ ਨੂੰ ਤੂੰ ਉਜਾੜ ਕੇ ਟਾਟਾ ਸਟੀਲ ਕੰਪਨੀ ਨੂੰ ਲੈ ਕੇ ਆ ਰਹੇ ਹੈ।
ਬਾਹਰ ਵਰਗੀਆਂ ਬਦਨਾਮ ਕੰਪਨੀਆਂ ਨੂੰ ਤੂੰ ਲੈ ਕੇ ਇੱਥੇ ਆ ਰਿਹਾ ਹੈ। ਉਹ ਵੱਡੀਆਂ ਕੰਪਨੀਆਂ ਜਿਹੜੀਆਂ ਵੱਡੀਆਂ ਪੂੰਜੀਪਤ ਨੇ, ਉਹਨਾਂ ਨੇ ਉੱਥੇ ਲੇਬਰ ਦਾ ਕੰਮ ਮਸ਼ੀਨਾਂ ਤੋਂ ਲੈ ਕੇ ਆ 12 ਲੱਖ ਦੀ ਜਗ੍ਹਾ ਤੇ 1-2 ਲੱਖ ਮਜ਼ਦੂਰਾਂ ਨੂੰ ਕੰਮ ਦੇਣਾ ਹੈ। ਜੇ ਉਹ ਆਉਂਦੀਆਂ ਨੇ, ਦੇਸੀ ਇੰਡਸਟਰੀ ਫੇਲ ਹੁੰਦੀ ਹੈ, ਘੱਟੋ ਘੱਟ 10 ਲੱਖ ਮਜ਼ਦੂਰ ਵਿਹਲੇ ਹੋ ਜਾਣਗੇ। ਤੇ ਜੇ ਜ਼ਮੀਨਾਂ ਦੇ ਵਿੱਚ ਕਾਰਪੋਰੇਟਾਂ ਨੂੰ ਵਾੜਤਾ ਤਾਂ ਕਿਸਾਨ ਵਿਹਲੇ ਹੋ ਜਾਣਗੇ। ਜਾਣੀ ਇਹ ਜਿਹੜੀ ਨੀਤੀ ਹੈ, ਜਿਹਨੇ ਪਰਚੂਨ ਖੇਤਰ ਨੂੰ ਵੀ ਤਬਾਹ ਕਰਨਾ ਹੈ, ਛੋਟੀ ਇੰਡਸਟਰੀ ਨੂੰ ਵੀ ਤਬਾਹ ਕਰਨਾ ਹੈ, ਉਹਨੇ ਆਹ ਖਾਦ ਪਦਾਰਥਾਂ ਨੂੰ ਪੈਦਾ ਕਰਨ ਵਾਲੀਆਂ ਉਪਜਾਊ ਜ਼ਮੀਨਾਂ ਤੇ ਵੀ ਕਬਜ਼ਾ ਕਰਨਾ ਹੈ, ਪਾਣੀਆਂ ਤੇ ਵੀ ਕਬਜ਼ਾ ਕਰਨਾ ਹੈ, ਪਸ਼ੂਆਂ ਤੇ ਵੀ ਕਬਜ਼ਾ ਕਰਨਾ ਹੈ। ਜਿੰਨਾ ਮਨੁੱਖ ਦੇ ਖਾਣ ਵਾਲੀਆਂ ਸਾਰੀਆਂ ਚੀਜ਼ਾਂ ਨੇ, ਇਹ ਕਾਰਪੋਰੇਟ ਆਪਣੀ ਮੁੱਠੀ 'ਚ ਲੈ ਕੇ ਤੁਹਾਨੂੰ ਆਪਦੀ ਮਰਜ਼ੀ ਦੇ ਰੇਟਾਂ ਤੇ ਵੇਚ ਕੇ ਤੁਹਾਨੂੰ ਗੁਲਾਮ ਬਣਾਉਣਾ ਚਾਹੁੰਦਾ ਹੈ, ਜਿਹਦੇ 'ਚ ਤੁਹਾਨੂੰ ਕਿਹਾ ਜਾਂਦਾ ਹੈ ਕਿ ਤੁਹਾਡਾ ਕਰਜ਼ਾ ਵੀ ਖਤਮ ਹੋ ਜੂ, ਤੁਹਾਨੂੰ ਰੁਜ਼ਗਾਰ ਵੀ ਮਿਲਿਆ ਕਰੂਗਾ। ਜਿਹੜੀਆਂ ਗੱਲਾਂ ਕਰਨਾ ਚਾਹੁੰਦੇ ਨੇ, ਇਹ ਸਾਡੇ ਚੁੱਲ੍ਹਿਆਂ ਨੂੰ ਤਬਾਹ ਕਰਨ ਵਾਸਤੇ, ਸਾਡੇ ਬੱਚਿਆਂ ਦਾ ਰੁਜ਼ਗਾਰ ਖੋਹਣ ਵਾਸਤੇ, ਸਾਡੀ ਜਿਹੜੀ ਮਿਲੀ ਹੋਈ ਵਿਰਾਸਤ ਦੇ ਵਿੱਚ ਪੈਦਾਵਾਰੀ ਜ਼ਮੀਨ ਹੈ ਉਹਨੂੰ ਖੋਹਣ ਵਾਸਤੇ, ਆਹ ਜਿਹੜੇ ਕੁਦਰਤ ਦੇ ਸੋਮੇ ਨੇ ਇਹਨਾਂ ਨੂੰ ਖੋਹ ਕੇ ਕਾਰਪੋਰੇਟ ਦੇ ਹਵਾਲੇ ਕਰਨਾ ਚਾਹੁੰਦੇ ਨੇ। ਸਾਥੀਓ, ਲੜਾਈ ਵੱਡੀ ਹੈ ਤੇ ਲੜਾਈ ਲੰਮੀ ਹੈ, ਪਰ ਇੰਨੀ ਜ਼ਰੂਰ ਹੈ, ਜਿਹੜੇ ਲੋਕ ਲੜਦੇ ਹੁੰਦੇ ਨੇ ਬਾਈ, ਉਹ ਕੁਝ ਨਾ ਕੁਝ ਹਾਸਲ ਕਰ ਲੈਂਦੇ ਨੇ। ਤੁਸੀਂ ਆਪਦੇ ਘਰਾਂ 'ਚ ਦੇਖ ਲਓ ਕਿ ਦੋ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਥੋੜਾ ਜਿਹਾ ਕਲੇਸ਼ੀ ਹੋਵੇ, ਮਾਂ ਪਹਿਲਾਂ ਕਹਿ ਦਿੰਦੀ ਹੈ, ਆਹ ਵੱਡਾ ਸੇਬ ਤਾਂ ਉਹਨੂੰ ਰੱਖ ਦੇ, ਉਹ ਕਲੇਸ਼ੀ ਹੈ, ਉਹਨੇ ਲੈ ਲੈਣਾ। ਇਹਦਾ ਮਤਲਬ ਉਹ ਸੰਘਰਸ਼ੀ ਹੈ। ਉਹ ਕਹਿੰਦਾ ਵੀ ਜੇ ਮੈਨੂੰ ਸਿਓ ਦੇਣਾ, ਮੈਨੂੰ ਤਾਂ ਰੱਜਵਾਂ ਦੇ, ਜੇ ਨਹੀਂ ਦੇਣਾ ਤੇ ਜਮੇ ਨਾ ਦੇ। ਫਿਰ ਰੱਜਵਾਂ ਸਿਓ ਮੰਗਦੇ ਆਪਾਂ, ਆਪਾਂ ਰੱਜਵੀਂ ਰੋਟੀ ਮੰਗਦੇ ਹਾਂ, ਆਪਾਂ ਚੰਗਾ ਜੀਵਨ ਮੰਗਦੇ ਹਾਂ, ਆਪਾਂ ਚੰਗੀ ਜ਼ਿੰਦਗੀ ਮੰਗਦੇ ਹਾਂ, ਆਪਾਂ ਜ਼ਿੰਦਗੀ ਦੀਆਂ ਵਧੀਆ ਸਹੂਲਤਾਂ ਮੰਗਦੇ ਹਾਂ, ਕਿਉਂਕਿ ਅਸੀਂ ਅਵੇਅਰ ਹਾਂ, ਸਾਨੂੰ ਹੱਕ ਹੈ, ਸਾਡੀ ਚੇਤਨਾ ਉੱਚੀ ਹੈ, ਅਸੀਂ ਸੁਲਝੇ ਹੋਏ ਲੋਕ ਹਾਂ, ਅਸੀਂ ਮਿਹਨਤੀ ਲੋਕ ਹਾਂ, ਅਸੀਂ ਹਿੰਮਤੀ ਲੋਕ ਹਾਂ, ਅਸੀਂ ਸੰਘਰਸ਼ੀ ਲੋਕ ਹਾਂ, ਤੇ ਅਸੀਂ ਆਪਦਾ ਹੱਕ ਕਿਸੇ ਤੋਂ ਖੋਹ ਖੋਹ ਕੇ ਲੈ ਜੇ ਤੇ ਸ਼ਰੇਆਮ ਨੰਗੇ ਚਿੱਟ ਖੋਹ ਕੇ ਲੈ ਜੇ ਦਿਨ ਚ, ਇਸ ਅਸੀਂ ਬਰਦਾਸ਼ਤ ਨਹੀਂ ਕਰਦੇ। ਇਹਦੀ ਖਾਤਰ ਅਸੀਂ ਜ਼ਿੰਦਗੀਆਂ ਵੀ ਲੱਗ ਜਾਣ ਤਾਂ ਪਿੱਛੇ ਹਟਣ ਨੂੰ ਤਿਆਰ ਨਹੀਂ। ਉਹਦੀ ਖਾਤਰ ਮਾਨਸਿਕ ਤੌਰ ਤੇ ਭਰਾਵੋ ਤਿਆਰ ਹੋ, ਜਿੱਤ ਕੇ ਨਿਕਲੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।